ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ LCM ਤੇ HCF ਦੇ ਚੈਪਟਰ 3.2 ਦੇ ਉੱਤੇ ਪਹੁੰਚ ਗਏ ਸੀ, ਉਹਦੇ ਦੂਜੇ ਸਵਾਲ ਤੇ ਪਹੁੰਚ ਗਏ। ਤਾਂ ਧਿਆਨ ਦੇ ਨਾਲ ਦੇਖਣਾ ਬੇਟਾ। ਕਹਿੰਦਾ ਪਿਆ, ਹੇਠ ਲਿਖੀਆਂ ਸੰਖਿਆਵਾਂ ਦੇ ਸਮੂਹਾਂ ਵਿੱਚੋਂ ਭਾਜ ਸੰਖਿਆਵਾਂ ਚੁਣੋ ਅਤੇ ਲਿਖੋ। ਤਾਂ ਬੇਟਾ, ਭਾਜ ਸੰਖਿਆਵਾਂ ਆਪਾਂ ਪਹਿਲਾਂ ਵੀ ਡੈਫੀਨੇਸ਼ਨ ਕੀਤੀ ਸੀ ਵੀ ਜਿਹਦੇ ਦੋ ਤੋਂ ਵੱਧ ਗੁਣਨਖੰਡ ਹੁੰਦੇ ਆ, ਉਹ ਭਾਜ ਸੰਖਿਆ ਹੁੰਦੀ ਹੈ। 14 ਦੇ ਗੁਣਨਖੰਡ ਜਿਹੜੇ ਆਪਾਂ ਬਣਾ ਲੈਂਦੇ, 14 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ ਵੰਡਿਆ ਜਾਂਦਾ, ਠੀਕ ਹੈ, 7 ਤੇ ਵੀ ਵੰਡਿਆ ਜਾਂਦਾ ਤੇ 14 ਤੇ ਵੀ ਵੰਡਿਆ ਜਾਂਦਾ। ਇਹਦਾ ਮਤਲਬ ਇਹਦੇ 4 ਗੁਣਨਖੰਡ ਹੋ ਗਏ, ਇਸ ਕਰਕੇ 14 ਭਾਜ ਸੰਖਿਆ ਆ, ਠੀਕ ਹੈ ਬੇਟਾ। ਜਿਹੜਾ 7 ਆ, ਇਹ 1 ਤੇ ਵੰਡਿਆ ਜਾਂਦਾ ਤੇ ਫਿਰ 7 ਤੇ ਵੀ ਵੰਡਿਆ ਜਾਂਦਾ, ਸਿਰਫ 2 ਹੀ ਗੁਣਨਖੰਡ ਰਹਿ ਗਏ, ਇਸ ਕਰਕੇ ਇਹ ਅਭਾਜ ਸੰਖਿਆ ਆ, ਠੀਕ ਹੈ ਬੇਟਾ। ਇਹ ਨਹੀਂ ਲਿਖਾਂਗੇ ਆਪਾਂ। ਉਹਨੇ ਭਾਜ ਸੰਖਿਆਵਾਂ ਪੁੱਛੀਆਂ। 9 ਆ ਜਿਹੜਾ, ਉਹ 1 ਤੇ ਵੀ ਵੰਡਿਆ ਜਾਂਦਾ, 3 ਤੇ ਵੀ ਵੰਡਿਆ ਜਾਂਦਾ ਤੇ 9 ਤੇ ਵੀ ਵੰਡਿਆ ਜਾਂਦਾ। ਇਹਦੇ ਗੁਣਨਖੰਡ 3 ਬਣ ਗਏ, ਇਸ ਕਰਕੇ ਇਹ ਵੀ ਭਾਜ ਸੰਖਿਆ ਆ। 6 ਆ ਜਿਹੜਾ ਬੇਟਾ, 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ ਵੰਡਿਆ ਜਾਂਦਾ, 3 ਤੇ ਵੀ ਵੰਡਿਆ ਜਾਂਦਾ ਤੇ 6 ਤੇ ਵੀ ਵੰਡਿਆ ਜਾਂਦਾ। ਮਤਲਬ ਬੇਟਾ, ਇੱਕ ਤੇ ਆਪਣੇ ਆਪ ਤੇ ਤਾਂ ਸੰਖਿਆ ਵੰਡੀ ਜਾਂਦੀ, ਜੇ ਉਹਦੇ ਤੋਂ ਇਲਾਵਾ ਕਿਸੇ ਪਹਾੜੇ ਤੇ ਵੰਡੀ ਜਾਂਦੀ ਹੈ ਤਾਂ ਫਿਰ ਉਹ ਭਾਜ ਸੰਖਿਆ ਹੁੰਦੀ ਹੈ। ਜਿਹੜਾ 5 ਆ ਬੇਟਾ, ਉਹ 1 ਤੇ ਵੀ ਵੰਡਿਆ ਜਾਂਦਾ, 5 ਤੇ ਵੀ ਵੰਡਿਆ ਜਾਂਦਾ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਠੀਕ ਹੈ। ਤਾਂ ਇਸ ਕਰਕੇ ਇਹ ਅਭਾਜ ਸੰਖਿਆ ਆ। 6 ਭਾਜ ਸੰਖਿਆਵਾਂ ਪੁੱਛੀਆਂ ਸੀ ਨਾ, 6 ਸਾਡੇ ਕੋਲੇ ਭਾਜ ਸੰਖਿਆ ਆ ਗਈ, ਠੀਕ ਹੈ। 5 ਆ ਜਿਹੜਾ, ਸਿਰਫ 1 ਤੇ ਵੰਡਿਆ ਜਾਂਦਾ ਤੇ 5 ਤੇ ਵੰਡਿਆ ਜਾਂਦਾ, ਇਸ ਕਰਕੇ ਇਹ ਅਭਾਜ ਹੈਗੀ ਆ। ਇਸੇ ਤਰ੍ਹਾਂ 21 ਆ ਜਿਹੜਾ ਬੇਟਾ, 21 1 ਤੇ ਵੀ ਵੰਡਿਆ ਜਾਂਦਾ ਹੈ, 3 ਤੇ ਵੀ, 3 7 21 ਹੁੰਦੇ ਆ, ਠੀਕ ਹੈ। ਫਿਰ 7 ਤੇ ਵੀ ਵੰਡਿਆ ਜਾਂਦਾ ਹੈ, ਉਦੋਂ ਬਾਅਦ ਦੇ ਵਿੱਚ ਬੇਟਾ ਇਹ 21 ਤੇ ਵੀ ਵੰਡਿਆ ਜਾਂਦਾ। ਇਹ ਮਤਲਬ 4 ਗੁਣਨਖੰਡ ਹੋ ਗਏ, ਇਸ ਕਰਕੇ 21 ਵੀ ਇੱਕ ਭਾਜ ਸੰਖਿਆ ਹੈ, ਠੀਕ ਹੈ। ਉਹਨੇ ਭਾਜ ਸੰਖਿਆਵਾਂ ਲੱਭਣੀਆਂ ਨਾ। ਆ ਜਿਹੜਾ 12, 1 ਤੇ ਵੀ ਵੰਡਿਆ ਜਾਂਦਾ, 2 ਛਿਕੇ 12 ਹੁੰਦੇ, 3 ਚੌਕੇ 12 ਹੁੰਦੇ ਆ, ਠੀਕ ਹੈ। ਤੇ 6 ਤੇ ਵੀ ਵੰਡਿਆ ਜਾਂਦਾ, 6 ਦੂਣੀ 12 ਹੁੰਦੇ ਤੇ 12 ਤੇ ਤਾਂ ਵੰਡਿਆ ਹੀ ਜਾਣਾ ਇਹਨੇ। ਇਹਦੇ 5 ਗੁਣਨਖੰਡ ਹੋ ਗਏ, ਇਸ ਕਰਕੇ ਇਹ ਵੀ ਭਾਜ ਸੰਖਿਆ ਆ, ਠੀਕ ਹੈ ਬੇਟਾ। 18 ਜਿਹੜਾ, ਉਹ 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ ਵੰਡਿਆ ਜਾਂਦਾ, 3 ਛਿਕੇ 18 ਹੁੰਦੇ ਆ, ਠੀਕ ਹੈ। ਫਿਰ 6 ਤੇ ਵੀ ਵੰਡਿਆ ਜਾਂਦਾ, ਉਦੋਂ ਬਾਅਦ ਚ 9 ਤੇ ਵੀ ਵੰਡਿਆ ਜਾਂਦਾ, ਫਿਰ ਬੇਟਾ 18 ਤੇ ਵੀ ਵੰਡਿਆ ਜਾਂਦਾ। ਇਸ ਕਰਕੇ ਇਹਦੇ 6 ਗੁਣਨਖੰਡ ਹੋ ਗਏ, ਇਹ ਵੀ ਇੱਕ ਭਾਜ ਸੰਖਿਆ ਹੈ। ਜਿਹਦੇ 2 ਤੋਂ ਵੱਧ ਗੁਣਨਖੰਡ ਹੋ ਗਏ, ਉਹ ਭਾਜ ਸੰਖਿਆ ਬਣ ਜਾਣੀ। 17 1 ਤੇ ਵੀ ਵੰਡਿਆ ਜਾਂਦਾ ਤੇ 17 ਤੇ ਵੀ ਵੰਡਿਆ ਜਾਂਦਾ, ਉਦੋਂ ਬਾਅਦ ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਸ ਕਰਕੇ ਇਹ ਅਭਾਜ ਸੰਖਿਆ। ਇਸੇ ਤਰ੍ਹਾਂ ਬੇਟਾ 11 ਦੇ ਗੁਣਨਖੰਡ 1 ਤੇ 11, ਹੋਰ ਕਿਸੇ ਪਹਾੜੇ ਤੇ 11 ਪੂਰਾ ਪੂਰਾ ਨਹੀਂ ਵੰਡਿਆ ਜਾਂਦਾ, ਇਸ ਕਰਕੇ ਇਹ ਅਭਾਜ ਆ, ਠੀਕ ਹੈ। ਅੱਗੇ ਆ ਗਏ ਬੇਟਾ 23, 23 1 ਤੇ ਵੀ ਵੰਡਿਆ ਜਾਂਦਾ ਤੇ 23 ਤੇ ਵੀ, ਹੋਰ ਕਿਸੇ ਪਹਾੜੇ ਤੇ 23 ਵੰਡਿਆ ਨਹੀਂ ਜਾਂਦਾ, ਇਸ ਕਰਕੇ ਇਹ ਅਭਾਜ ਆ। ਜਿਹੜਾ 32 ਹੈ ਬੇਟਾ, ਉਹ 1 ਤੇ ਵੀ ਵੰਡਿਆ ਜਾਂਦਾ, 1 ਤੇ ਤਾਂ ਵੰਡੀ ਜਾਣੀ ਆ, 2 ਤੇ ਵੀ ਵੰਡਿਆ ਜਾਂਦਾ, ਠੀਕ ਹੈ, 3 ਤੇ ਨਹੀਂ ਵੰਡਿਆ ਜਾਂਦਾ, 4 ਤੇ ਵੰਡਿਆ ਜਾਂਦਾ ਆ, ਠੀਕ ਹੈ, 6 ਤੇ, 5 ਤੇ ਨਹੀਂ, 6 ਤੇ ਨਹੀਂ, 7 ਤੇ ਨਹੀਂ, 8 ਤੇ ਵੰਡਿਆ ਜਾਂਦਾ ਆ, 9 ਤੇ ਨਹੀਂ, 10 ਤੇ ਨਹੀਂ, 11 ਤੇ ਨਹੀਂ, 12 ਤੇ ਨਹੀਂ, 16 ਤੇ ਜਾ ਕੇ ਵੰਡਿਆ ਜਾਂਦਾ ਇਹ 32, ਠੀਕ ਹੈ। 16 ਤੋਂ ਬਾਅਦ 32 ਤੇ ਵੀ ਵੰਡਿਆ ਜਾਂਦਾ। 1, 2, 3, 4, 5, 6 ਦੇ 6 ਗੁਣਨਖੰਡ ਬਣ ਗਏ, ਇਸ ਕਰਕੇ 32 ਭਾਜ ਸੰਖਿਆ ਆ। 37 1 ਤੇ ਵੰਡਿਆ ਜਾਂਦਾ ਤਾਂ 37 ਤੇ ਵੀ ਵੰਡਿਆ ਜਾਂਦਾ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਸ ਕਰਕੇ ਇਹ ਅਭਾਜ ਸੰਖਿਆ ਆ। ਇਸੇ ਤਰ੍ਹਾਂ ਬੇਟਾ 41 1 ਤੇ ਵੀ ਵੰਡਿਆ ਜਾਂਦਾ ਤੇ 41 ਤੇ ਵੀ ਵੰਡਿਆ ਜਾਂਦਾ, ਹੋਰ ਕਿਸੇ ਪਹਾੜੇ ਤੇ 41 ਨਹੀਂ ਆਉਂਦਾ, ਇਸ ਕਰਕੇ 41 ਅਭਾਜ ਸੰਖਿਆ। ਇਹਨੂੰ ਗੋਲਾ ਨਹੀਂ ਲਾਵਾਂਗੇ, ਉਹਨੇ ਭਾਜ ਸੰਖਿਆਵਾਂ ਪੁੱਛੀਆਂ ਆ। ਅੱਗੇ ਆ ਗਿਆ ਬੇਟਾ 15, 1 ਤੇ ਵੀ ਵੰਡਿਆ ਜਾਂਦਾ ਆ, 3 ਤੇ ਵੀ ਵੰਡਿਆ ਜਾਂਦਾ, 5 ਤੇ ਵੀ ਵੰਡਿਆ ਜਾਂਦਾ ਆ ਤੇ ਫਿਰ ਇਹ 15 ਤੇ ਵੀ ਵੰਡਿਆ ਜਾਂਦਾ। ਇਹ 4 ਆ ਗਏ, ਇਸ ਕਰਕੇ ਇਹ ਵੀ ਭਾਜ ਸੰਖਿਆ ਹੋ ਗਈ। ਅੱਗੇ ਬੇਟਾ ਡੀ ਭਾਗ ਚ ਆ ਗਏ ਤਾਂ 10 ਆ ਜਿਹੜਾ ਬੇਟਾ 1 ਤੇ ਵੀ ਵੰਡਿਆ ਜਾਂਦਾ, 2 ਤੇ ਵੀ ਵੰਡਿਆ ਜਾਂਦਾ, 5 ਤੇ ਵੀ ਵੰਡਿਆ ਜਾਂਦਾ ਤੇ 10 ਤੇ ਵੀ ਵੰਡਿਆ ਜਾਂਦਾ। ਇਹਦੇ 4 ਗੁਣਨਖੰਡ ਹੋ ਗਏ, ਇਹ ਵੀ ਭਾਜ ਸੰਖਿਆ ਹੋ ਗਈ। 25 ਆ ਜਿਹੜਾ 1 ਤੇ ਵੀ ਵੰਡਿਆ ਜਾਂਦਾ ਪਿਆ, ਠੀਕ ਹੈ, ਉਦੋਂ ਬਾਅਦ ਚ 5 ਤੇ ਵੰਡਿਆ ਜਾਂਦਾ, ਫਿਰ 25 ਤੇ ਵੰਡਿਆ ਜਾਂਦਾ, ਠੀਕ ਹੈ ਬੇਟਾ, ਇਸ ਕਰਕੇ ਇਹ ਵੀ ਭਾਜ ਸੰਖਿਆ। 2 ਤੋਂ ਵੱਧ ਗੁਣਨਖੰਡ ਬਣ ਗਏ, 3 ਬਣ ਗਏ। ਆ 5 ਆ ਜਿਹੜਾ 1 ਤੇ ਵੰਡਿਆ ਜਾਂਦਾ, ਉਦੋਂ ਬਾਅਦ 5 ਤੇ ਵੰਡਿਆ ਜਾਂਦਾ, ਸਿਰਫ ਦੋ ਹੀ ਪਹਾੜਿਆਂ ਤੇ ਵੰਡਿਆ ਜਾਂਦਾ, ਦੋ ਹੀ ਗੁਣਨਖੰਡ ਬਣਦੇ, ਇਸ ਕਰਕੇ ਇਹ ਅਭਾਜ ਸੰਖਿਆ। 7 ਵੀ ਬੇਟਾ 1 ਤੇ ਵੀ ਵੰਡਿਆ ਜਾਂਦਾ ਤੇ 7 ਤੇ ਵੀ ਵੰਡਿਆ ਜਾਂਦਾ, ਉਦੋਂ ਬਾਅਦ 'ਚ ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਹ ਵੀ ਅਭਾਜ ਸੰਖਿਆ। ਇਹਨੂੰ ਗੋਲਾ ਨਹੀਂ ਲਾਉਣਾ, ਗੋਲਾ ਅਸੀਂ ਸਿਰਫ ਭਾਜ ਸੰਖਿਆਵਾਂ ਤੇ ਲਾਉਣਾ। 9 1 ਤੇ ਵੀ ਵੰਡਿਆ ਜਾਂਦਾ, 3 ਤੇ ਵੀ ਵੰਡਿਆ ਜਾਂਦਾ ਤੇ 9 ਤੇ ਵੀ, 2 ਤੋਂ ਵੱਧ 3 ਗੁਣਨਖੰਡ ਹੋ ਗਏ, ਇਸ ਕਰਕੇ ਇਹ ਵੀ ਭਾਜ ਸੰਖਿਆ ਹੋ ਗਈ। ਠੀਕ ਹੈ, ਮੇਰਾ ਖਿਆਲ ਹੈ ਬੇਟਾ ਗੱਲ ਕਲੀਅਰ ਹੁੰਦੀ ਪਈ ਹੈ ਤੁਹਾਨੂੰ। 43 ਹੈ ਜਿਹੜਾ ਬੇਟਾ 1 ਤੇ ਵੀ ਵੰਡਿਆ ਜਾਂਦਾ ਹੈ ਤਾਂ ਉਦੋਂ ਬਾਅਦ 'ਚ 43 ਤੇ ਵੰਡਿਆ ਜਾਂਦਾ, ਹੋਰ ਕਿਸੇ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਹ ਅਭਾਜ ਸੰਖਿਆ ਆ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ 24। 24 ਹੈ ਜਿਹੜਾ ਬੇਟਾ ਉਹ 1 ਤੇ ਵੀ ਵੰਡਿਆ ਜਾਂਦਾ, 2 ਤੇ 12 ਦੂਣਾ 24 ਹੁੰਦੇ ਆ, 3 8 24 ਹੁੰਦੇ ਆ, 4 ਤੇ ਵੀ ਵੰਡਿਆ ਜਾਂਦਾ, 4 ਛਿਕਾ 24 ਹੁੰਦੇ ਆ, 6 ਤੇ ਵੀ ਵੰਡਿਆ ਜਾਂਦਾ, 8 ਤੇ ਵੀ ਵੰਡਿਆ ਜਾਂਦਾ, 8 ਤੇ 24 ਹੁੰਦੇ, ਫਿਰ 12 ਤੇ ਵੀ ਵੰਡਿਆ ਜਾਂਦਾ, ਫਿਰ 24 ਤੇ ਵੀ ਵੰਡਿਆ ਜਾਂਦਾ। ਕਿੰਨੇ ਗੁਣਨਖੰਡ ਬਣ ਗਏ? 3 3 6 ਤੇ 2 8, ਇਸ ਕਰਕੇ 24 ਇੱਕ ਭਾਜ ਸੰਖਿਆ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ 47। 47 ਵੀ ਬੇਟਾ 1 ਤੇ ਵੰਡਿਆ ਜਾਂਦਾ, ਉਦੋਂ ਬਾਅਦ ਦੇ ਵਿੱਚ 47 ਤੇ ਵੰਡਿਆ ਜਾਂਦਾ, ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡਿਆ ਜਾਂਦਾ, ਇਹ ਅਭਾਜ ਸੰਖਿਆ ਆ।
49 1 ਤੇ ਵੀ ਵੰਡਿਆ ਜਾਂਦਾ ਆ, ਫਿਰ ਬੇਟਾ 7 ਤੇ ਵੰਡਿਆ ਜਾਂਦਾ, ਠੀਕ ਹੈ। ਉਦੋਂ ਬਾਅਦ 49 ਤੇ ਵੀ ਵੰਡਿਆ ਜਾਂਦਾ, ਇਸ ਕਰਕੇ ਇਹ ਵੀ ਭਾਜ ਸੰਖਿਆ ਆ 49 ਜਿਹੜੀ ਹੈ, ਠੀਕ ਹੈ। 50 ਜਿਹੜਾ ਬੇਟਾ 1 ਤੇ ਵੀ ਵੰਡਿਆ ਜਾਂਦਾ, 2 ਤੇ 50 ਪੂਰਾ ਪੂਰਾ ਵੰਡਿਆ ਜਾਂਦਾ, ਫਿਰ ਬੇਟਾ 5 ਤੇ ਵੰਡਿਆ ਜਾਂਦਾ, ਫਿਰ ਬੇਟਾ ਇਹ 10 ਤੇ ਵੰਡਿਆ ਜਾਂਦਾ, ਠੀਕ ਹੈ। ਉਦੋਂ ਬਾਅਦ 'ਚ ਬੇਟਾ ਇਹ 25 ਦੇ ਉੱਤੇ 20 ਵੰਡਿਆ ਜਾਂਦਾ, ਫਿਰ 50 ਦੇ ਉੱਤੇ 20 ਵੰਡਿਆ ਜਾਂਦਾ। ਇਸ ਕਰਕੇ 50 ਵੀ ਇੱਕ ਭਾਜ ਸੰਖਿਆ। ਸੋ ਬੇਟਾ ਇਹਦਾ ਅਭਿਆਸ ਕਰ ਲੈਣਾ, ਭਾਜ ਸੰਖਿਆਵਾਂ ਤੇ ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ, ਇਹੀ ਬੇਸ ਆ ਬੇਟਾ, ਇਹਦੇ ਤੇ ਲਘੁੱਤਮ ਤੇ ਮਹੱਤਮ ਸਮਾਵਰਤਕ ਦੇ ਸਵਾਲ ਆ ਜਿਹੜੇ ਤੁਹਾਡੇ ਨਿਕਲਣਗੇ। ਸੋ ਤੁਸੀਂ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।